ਕਾਮਨ ਕੁਆਲਿਟੀਆਂ ਦੱਸੋ ਕੀ ਹੁੰਦੀਆਂ ਜਿਹੜੇ ਸਕਸੈਸਫੁਲ ਨੇ, ਜਿਹੜੇ ਕਲੀਅਰ ਕਰਦੇ ਆ, ਉਹਨਾਂ 'ਚ ਕਾਮਨ ਤੌਰ ਤੇ ਕੀ ਦੇਖਿਆ ਤੁਸੀਂ?
One is dedication and commitment. Unwaver ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਕਿ ਮੈਂ ਆਹ ਟਾਰਗੇਟ ਖਤਮ ਕਰਕੇ ਅੱਜ ਰਾਤ ਨੂੰ ਪੈਣਾ ਹੈਗਾ। ਫੋਰ ਐਗਜ਼ਾਮਪਲ, ਬੱਚੇ ਨੇ ਟਾਰਗੇਟ ਸਿੱਖ ਰੱਖ ਲਿਆ ਕਿ ਮੈਂ ਅੱਜ ਤੋਂ 20, 25, 30 ਪੇਜ ਅੱਜ ਪੜ੍ਹ ਕੇ ਯਾਦ ਕਰਕੇ ਉਹਨੂੰ ਫੇਰ ਸੌਣਾ ਹੈਗਾ। That is a common. ਉਹਨਾਂ ਨੇ ਟਾਈਮ ਲਿਮਿਟ ਹੈ। ਇੱਕ ਸਟੂਡੈਂਟ ਸੀ ਵੈਸ਼ਾਲੀ, ਰੈਂਕ 8। ਉਹਨਾਂ ਨੇ ਮੈਨੂੰ ਕੀ ਕਿਹਾ ਕਿ ਸਰ, ਮੈਂ ਟਾਈਮ ਫਿਕਸ ਕਰ ਲੈਂਦੀ ਸੀਗੀ ਵੀ ਇੰਨੇ ਵਜੇ ਤੋਂ ਲੈ ਕੇ, ਫੋਰ ਐਗਜ਼ਾਮਪਲ 12 ਤੋਂ ਲੈ ਕੇ 1 ਵਜੇ ਤੱਕ ਪੜ੍ਹੀ, ਟਾਈਮਰ ਲਾ ਕੇ ਪੜ੍ਹੀ, ਫੋਨ ਸਾਈਡ ਤੇ ਕਰਤਾ, 10-15 ਮਿੰਟ ਬ੍ਰੇਕ ਲਈ, ਫਿਰ 1:15 ਵਜੇ ਤੋਂ ਲੈ ਕੇ 2:15 ਵਜੇ ਤੱਕ ਪੜ੍ਹੀ, without any distraction that has been there. Majority students ਕੀ ਹੈ, ਜਾਂ ਤਾਂ ਰੀਲਸ ਦੇ ਵਿੱਚ ਆਪਣਾ ਟਾਈਮ ਖਰਾਬ ਕਰ ਲੈਂਦੇ ਆ ਜਾਂ ਆਊਟਸਾਈਡ ਕੁਝ ਮੋਟੀਵੇਸ਼ਨ ਭਾਲਣ ਦੀ ਕੋਸ਼ਿਸ਼ ਕਰਦੇ ਆ। ਪਰ ਜੋ ਬੱਚੇ ਐਗਜ਼ਾਮ ਕਲੀਅਰ ਕਰਦੇ ਆ, dedication and commitment is very very important. ਉਹ ਇੱਕ ਇੰਪੋਰਟੈਂਟ ਵਰਡ ਹੈ, plus sticking to the basics. Sticking to the basics ਦਾ ਮਤਲਬ ਕੀ ਹੋਇਆ? ਆਹ UPSC ਲਈ ਇੰਪੋਰਟੈਂਟ ਹੈ, ਆਹ ਮੈਂ ਪੜ੍ਹੂੰਗਾ ਤੇ ਮਲਟੀਪਲ ਟਾਈਮਸ ਪੜ੍ਹੂੰਗਾ। ਜਿਵੇਂ ਅਸੀਂ ਕੀ ਕਰਦੇ ਹਾਂ, ਮੈਂ ਪੜ੍ਹਾਤਾ ਜਾਂ ਦੂਸਰੇ ਟੀਚਰਸ ਨੇ ਪੜ੍ਹਾਤਾ, 2.5 ਘੰਟੇ ਦੀ ਕਲਾਸ ਹੋਈ, ਉਸ ਤੋਂ ਬਾਅਦ ਬੱਚੇ ਨੂੰ ਕਹਿੰਦੇ ਆ ਸਾਨੂੰ ਇੱਥੇ ਯਾਦ ਕਰਕੇ ਸੁਣਾ ਕੇ ਜਾ, ਬੈਠਾ ਰਹਿ 2 ਘੰਟੇ, 3 ਘੰਟੇ, ਤੂੰ ਵੀ ਬੈਠਾ ਤੇ ਅਸੀਂ ਵੀ ਬੈਠਾ, ਕਿਉਂਕਿ ਅਸੀਂ ਹੁਣ ਰਿਜ਼ਲਟ ਓਰੀਐਂਟਡ 100% ਹੋ ਚੁੱਕੇ ਹਾਂ ਕਿ that is the only way out. ਜਦੋਂ ਬੱਚਾ ਕਲਾਸ ਤੋਂ ਚਲਾ ਜਾਂਦਾ ਹੈ, ਉਸ ਤੋਂ ਬਾਅਦ ਆਲਮੋਸਟ ਭੁੱਲ ਜਾਂਦਾ ਹੈਗਾ ਕਿ ਘਰੇ ਜਾ ਕੇ ਪੜ੍ਹਦਾ, ਕਦੇ ਕਹਿੰਦੇ ਆਹ ਰਿਸ਼ਤੇਦਾਰ ਆ, ਕਦੇ ਕਹਿੰਦੇ ਆਹ ਰਿਸ਼ਤੇਦਾਰ ਆ ਗਿਆ। ਹੁਣ ਅਸੀਂ we had made it a rule ਕਿ ਪਹਿਲਾਂ 2.5 ਤੋਂ 3 ਘੰਟੇ ਦੀ ਕਲਾਸ ਲਓ, ਬੱਚੇ ਨੂੰ ਬਿਠਾਓ, ਤੂੰ 2 ਘੰਟੇ ਲੈ, 3 ਘੰਟੇ ਲੈ, 4 ਘੰਟੇ ਲੈ, ਜੋ ਪੜ੍ਹਾਇਆ ਉਹਦੇ ਵਿੱਚੋਂ ਪਲੱਸ ਪੁਰਾਣੇ ਦੇ ਵਿੱਚੋਂ ਮੈਂ ਸਭ ਕੁਝ ਸੁਣੂੰਗਾ। ਜੇ ਤੈਨੂੰ ਆਉਂਦਾ ਹੋਇਆ ਤਾਂ ਘਰੇ ਚਲਾ ਜਾਈਂ, ਨਹੀਂ ਇੱਥੇ ਬੈਠ ਕੇ ਪੜ੍ਹੀ ਚੱਲ।